ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਦੋਸਤੋ, ਅੱਜ ਅਸੀਂ ਜਾ ਰਹੇ ਸੀਗੇ ਨਵਾਂ ਟਰੈਕ ਰਿਕਾਰਡ ਕਰਨ ਲਈ। ਮੇਰੇ ਨਾਲ ਮੇਰਾ ਵੀਰ ਜਾਗਰਣ ਸਿੰਗਰ ਸੰਦੀਪ ਸਹੋਤਾ। ਤੇ ਵੀਰ ਨੇ ਪਹਿਲਾਂ ਹੀ ਫੋਨ ਕਰਤਾ ਸੀ ਭਾਜੀ ਨੂੰ ਜਿੱਥੇ ਰਿਕਾਰਡਿੰਗ ਕਰਨੀ ਸੀ ਜਾ ਕੇ, ਤੇ ਉੱਥੇ ਜਾ ਰਹੇ ਆ, ਨਵਾਂ ਟਰੈਕ ਕਰਾਂਗੇ। ਹਾਲੇ ਸਰਪ੍ਰਾਈਜ਼ ਹੀ ਆ, ਟਰੈਕ ਦਾ ਨਾਮ ਨਹੀਂ ਹਾਲੇ ਆਪਾਂ ਬੋਲਣਾ। ਤੇ ਆਓ ਚੱਲਦੇ ਆ, ਨਾਲ ਬਣੇ ਰਹੀਓ ਵਲੌਗ ਦੇ। ਜੈ ਮਾਤਾ ਦੀ।
ਜੈ ਮਾਤਾ।
ਸੋ ਰਾਹ ਜਾਂਦੇ ਜਾਂਦੇ ਵੀ ਮੈਂ ਕਿਹਾ ਥੋੜਾ ਜਿਹਾ ਵਲੌਗ ਬਣਾ ਲਈਏ ਪਿੱਛੇ ਬੈਠੇ ਬੈਠੇ। ਮੈਂ ਕਿਹਾ ਇੰਡੀਆ ਆਏ ਸੀਗੇ ਤੇ ਭਜਨ ਕਰਨਾ ਬਣਦਾ ਨਾ।
ਬਿਲਕੁਲ ਬਿਲਕੁਲ।
ਤੇ ਚਲੋ ਠੀਕ ਆ, ਉੱਥੇ ਪਹੁੰਚ ਕੇ ਫਿਰ ਵੀਡੀਓ ਨਾਲ ਜੋੜਦੇ ਆਂ। ਇੰਡੀਆ ਦਾ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਇੱਥੇ ਸਟੂਡੀਓ 'ਚ, ਕੁਲਦੀਪ ਭਾਈ ਦੇ ਸਟੂਡੀਓ 'ਚ ਸ਼ੇਖੂਪੁਰ, ਤੇ ਰਿਕਾਰਡਿੰਗ ਸੈੱਟ ਬਿਲਕੁਲ ਤਿਆਰ ਆ। ਸਾਡੇ ਕੁਲਦੀਪ ਭਾਜੀ ਵੀ ਰੈਡੀ ਆ। ਹੁਣ ਅਸੀਂ ਆ ਕੇ ਪਾਣੀ ਪੂਣੀ ਪੀਤਾ ਤੇ ਸੰਦੀਪ ਲਿਰਿਕਸ ਲਿਖ ਰਿਹਾ ਵਾ।
ਲਿਰਿਕਸ ਦੀ ਥੋੜੀ ਬਹੁਤੀ ਸੈਟਿੰਗ ਕੰਪੋਜੀਸ਼ਨ ਦੇ ਹਿਸਾਬ ਨਾਲ ਕਰ ਰਹੇ ਹਾਂ।
ਸੈਟਿੰਗ ਰਹਿੰਦੀ ਸੀ ਕਰਨ ਵਾਲੀ। ਹਾਂਜੀ,
ਉਸ ਤੋਂ ਬਾਅਦ ਫਾਈਨਲ ਰਿਕਾਰਡ ਲਈ ਜੋਸ਼ੀ ਵੀਰ ਤਿਆਰ ਆ। ਮਾਤਾ ਰਾਣੀ ਕਿਰਪਾ ਕਰੇ।
ਨਾਲ ਦੀ ਨਾਲ ਵੀਡੀਓ ਹੀ ਜੋੜੀ ਜਾਵਾਂਗੇ। ਤਾਂ ਸੰਦੀਪ ਹੁਣ ਕਾਪੀ ਕਰ ਰਿਹਾ, ਵਿੱਚ ਥੋੜਾ ਬਹੁਤਾ ਚੇਂਜ ਕਰਨ ਵਾਲਾ ਸੀਗਾ, ਉਹ ਚੇਂਜ ਕਰ ਰਿਹਾ। ਤੇ ਮਾਤਾ ਰਾਣੀ ਮਿਹਰ ਰੱਖੇ। ਤੁਹਾਡੇ ਸਾਹਮਣੇ ਇੱਕ ਹੋਰ ਵਧੀਆ ਜਿਹਾ ਭਜਨ ਲੈ ਕੇ ਆ ਰਹੇ ਹਾਂ ਵੈਰੀ ਸੂਨ, ਬਹੁਤ ਜਲਦੀ। ਤੇ ਜਿੰਨੀ ਵਾਰੀ ਵੀ ਆਪਾਂ ਭਜਨ ਕਰਾਇਆ ਵਾ ਇੱਥੋਂ ਇੰਡੀਆ ਤੋਂ, ਤੇ ਸਾਡੇ ਕੁਲਦੀਪ ਭਾਜੀ ਕਪੂਰਥਲੇ ਵਾਲੇ, ਸ਼ੇਖੂਪੁਰ ਵਾ, ਨਹੀਂ ਸ਼ੇਖੂਪੁਰ, ਕਪੂਰਥਲੇ ਦੇ ਬਿਲਕੁਲ ਨੇੜੇ ਆ ਇਹ ਕੁਲਦੀਪ ਬਲ ਸਾਹਿਬ।
ਕੁਲਦੀਪ ਬਾਲ ਸਾਹਿਬ, ਕੁਲਦੀਪ ਬਾਲ ਸਾਹਿਬ।
ਹਾਂਜੀ, ਮੈਂ ਪਿਆਰ ਨਾਲ ਕੁਲਦੀਪ ਭਾਜੀ ਕਹਿ ਦਿੰਦਾ। ਤੇ ਭਾਜੀ ਬਹੁਤ ਸੋਹਣਾ ਮਿਊਜ਼ਿਕ ਆ, ਬਹੁਤ ਵਧੀਆ। ਤੇ ਤੁਹਾਨੂੰ ਵੀ ਕਿਸੇ ਨੂੰ ਨੰਬਰ ਚਾਹੀਦਾ ਹੋਵੇ ਤੇ ਸਾਡੇ ਕੋਲ ਤੁਸੀਂ ਨੰਬਰ ਲੈ ਸਕਦੇ ਹੋ ਭਾਜੀ ਦਾ। ਕੰਮ ਇੱਕ ਨੰਬਰ, ਵੈਰੀ ਗੁੱਡ ਯਾਰ, ਜਿੰਨੀ ਤਾਰੀਫ ਕਰ ਲਓ ਉਨੀ ਘੱਟ ਆ। ਤੇ ਤੁਸੀਂ ਇਸ ਵਲੌਗ ਦੇ ਨਾਲ ਜੁੜੇ ਰਹੀਓ ਤੇ ਅਗਲੀ ਕਲਿੱਪਸ ਵੀ ਦੇਖਿਓ। ਸੋ ਇੱਥੇ ਕੁਲਦੀਪ ਭਾਜੀ ਸੈਟਿੰਗ ਕਰਦੇ ਹੋਏ ਕਿੱਥੇ ਕੀ ਕੀ ਹੋਣਾ ਚਾਹੀਦਾ, ਕਿੱਥੇ ਕਿੱਦਾਂ ਮਿਊਜ਼ਿਕ।
ਦੇਖੋ।
ਸੋ ਦੋਸਤੋ, ਹੁਣ ਰਿਕਾਰਡਿੰਗ ਸ਼ੁਰੂ ਕਰਤੀ ਕੁਲਦੀਪ ਭਾਜੀ ਨੇ ਆਪਣੀ, ਤੇ ਆਪਣੇ ਭਜਨ ਦਾ ਨਾਮ ਆਪਾਂ ਹੁਣ ਰਿਲੀਵ ਕਰ ਦਿੰਦੇ ਹਾਂ। ਆਪਣੇ ਭਜਨ ਦਾ ਨਾਮ ਹੈ ਆਉਣ ਵਾਲੇ ਦਾ ਲਾਲ ਚੁੰਨੀਆਂ। ਇਹ ਭਜਨ ਆਪਾਂ ਕੁਲਦੀਪ ਭਾਈ ਦੇ ਸਟੂਡੀਓ ਵਿੱਚ ਰਿਕਾਰਡ ਕੀਤਾ ਤੇ ਬਹੁਤ ਸੋਹਣਾ ਮਿਊਜ਼ਿਕ ਭਾਈ ਤਿਆਰ ਕਰ ਰਹੇ ਨੇ। ਤੇ ਸੰਦੀਪ ਦੀ ਵੀ ਬਹੁਤ ਜ਼ਿਆਦਾ ਮਿਹਨਤ ਆ, ਸੰਦੀਪ ਸਹੋਤਾ ਜੀ ਦੀ, ਉਹਨੇ ਵੀ ਕਾਫੀ ਮੇਰੀ ਹੈਲਪ ਕੀਤੀ ਲਿਰਿਕਸ ਵਿੱਚ ਵੀ। ਤੇ ਸੋ ਆਪਣੇ ਰਿਕਾਰਡਿੰਗ ਤੋਂ ਬਾਅਦ ਅਸੀਂ ਫਿਰ ਮਾਤਾ ਭੱਦਰਕਾਲੀ ਜੀ ਦੇ ਮੰਦਿਰ ਆ ਗਏ। ਸ਼ੇਖੂਪੁਰ ਦਾ ਬੜਾ ਹੀ ਮਸ਼ਹੂਰ ਮੰਦਿਰ ਹੈ ਮਾਂ ਭੱਦਰਕਾਲੀ ਮੰਦਿਰ, ਤੁਸੀਂ ਸਾਹਮਣੇ ਦੇਖ ਸਕਦੇ ਹੋ।
ਤੇ ਮੇਰੀ ਬੜੀ ਤਮੰਨਾ ਸੀ, ਮੈਨੂੰ ਘੱਟੋ ਘੱਟ 16-17 ਸਾਲ ਹੋ ਗਏ ਇੱਥੇ ਦਰਸ਼ਨ ਕੀਤੇ ਨੂੰ। ਉਦੋਂ ਮੰਦਿਰ ਦੀ ਸਥਿਤੀ ਕੁਛ ਹੋਰ ਸੀ, ਅੱਜ ਕੁਛ ਹੋਰ ਆ। ਤੇ ਬਹੁਤ ਸੋਹਣਾ ਇਹਨਾਂ ਨੇ ਮੰਦਿਰ ਹੁਣ ਤਿਆਰ ਕਰ ਦਿੱਤਾ ਬਣਾ ਕੇ, ਬੜਾ ਸੋਹਣਾ ਲੱਗ ਰਿਹਾ। ਅੰਦਰੋਂ ਵੀ ਦਰਸ਼ਨ ਕਰਾਉਣਾ ਤੁਹਾਨੂੰ ਮੈਂ ਮੰਦਿਰ ਦੇ। ਪਹਿਲਾਂ ਮੈਂ ਕਿਹਾ ਬਾਹਰੋਂ ਥੋੜਾ ਵਿਊ ਦਿਖਾ ਦਾਂ, ਕਿੰਨਾ ਸੋਹਣਾ ਉਹਨਾਂ ਨੇ ਅਰੇਂਜਮੈਂਟ ਕੀਤਾ ਆ। ਬੜੀ ਸਾਫ਼ ਸਫਾਈ ਆ ਤੇ ਮਨਮੋਹਕ ਨਜ਼ਾਰਾ ਜਿੱਦਾਂ ਕਹਿੰਦੇ ਹੁੰਦੇ ਉਹ ਚੀਜ਼ ਆ। ਕੋਈ ਗੰਦਗੀ ਨਹੀਂ ਆਸੇ ਪਾਸੇ, ਬੜੀ ਸਾਫ਼ ਸਫਾਈ ਆ। ਮੰਦਿਰ ਦਾ ਨਜ਼ਾਰਾ ਦੇਖਣ ਵਾਲਾ ਹੈ ਮਾਂ ਭੱਦਰਕਾਲੀ ਮੰਦਿਰ। ਤੇ ਇਸ ਕਲਿੱਪ ਤੋਂ ਬਾਅਦ ਮੈਂ ਤੁਹਾਨੂੰ ਅੰਦਰ ਵੀ ਲੈ ਕੇ ਜਾਊਂਗਾ, ਮੰਦਿਰ ਦੇ ਦਰਸ਼ਨ ਵੀ ਕਰਵਾਊਂਗਾ, ਨਾਲ ਜੁੜੇ। ਸੋ ਮੰਦਿਰ ਦੇ ਅੰਦਰ ਆ ਕੇ ਵੀ ਨਜ਼ਾਰਾ ਦੇਖਣ ਵਾਲਾ ਸੀਗਾ। ਆ ਭਵਨ ਦੇ ਅੰਦਰ ਅਸੀਂ ਬੈਠ ਕੇ ਵੀਡੀਓ ਬਣਾਈ ਥੋੜੀ ਜੀ, ਤੇ ਸੰਗਤ ਵੀ ਕੁਝ ਜ਼ਿਆਦਾ ਨਹੀਂ ਸੀ ਅੱਜ, ਇਸ ਦਿਨ ਸ਼ਨੀਵਾਰ ਸੀਗਾ ਤੇ ਸੰਗਤ ਕੋਈ ਜ਼ਿਆਦਾ ਨਹੀਂ ਸੀ ਤੇ ਵਧੀਆ ਖੁੱਲੇ ਦਰਸ਼ਨ ਜਿੱਦਾਂ ਕਹਿੰਦੇ ਹੁੰਦੇ, ਅਸੀਂ ਦਰਸ਼ਨ ਕੀਤੇ। ਮੇਰੇ ਨਾਲ ਸੰਦੀਪ ਵੀਰ ਅਰਦਾਸ ਅਰਜ਼ੋਈ ਕਰ ਰਿਹਾ, ਪਿੱਛੇ ਮਾਤਾ ਭੱਦਰਕਾਲੀ ਜੀ ਦੀ ਸਰੂਪ ਮਾਤਾ ਰਾਣੀ ਜੀ ਦਾ, ਤੇ ਤੋਂ ਬਾਅਦ ਮੈਂ ਹਨੂਮਾਨ ਜੀ ਦਾ ਇੱਕ ਸਰੂਪ ਦਿਖਾ ਰਿਹਾ। ਉਸ ਤੋਂ ਬਾਅਦ ਫਿਰ ਥੋੜੀ ਦੂਰੋਂ ਮੈਂ ਵੀਡੀਓ ਬਣਾਈ ਤੇ ਕ੍ਰਿਸ਼ਨ ਭਗਵਾਨ ਜੀ ਦਾ ਰਾਮ ਪਰਿਵਾਰ ਸੀ, ਸ਼੍ਰੀ ਰਾਮ ਵਾਲੀ ਮਾਤਾ ਜੀ ਦੀ ਸੀਗੀ ਮੂਰਤ। ਤੇ ਆ ਸੋਹਣਾ ਇੱਕ ਭਵਨ ਜੋ ਭੱਦਰਕਾਲੀ ਮਾਤਾ ਜੀ ਦੇ ਦਰਬਾਰ ਤੇ ਹਮੇਸ਼ਾ ਮਨ ਨੂੰ ਖਿੱਚਦਾ। ਇਸ ਤੋਂ ਬਾਅਦ ਅਸੀਂ ਫਿਰ ਇੱਥੋਂ ਮੌਲੀ ਬਣਵਾਈ, ਮੱਥਾ ਟੇਕਿਆ ਤੇ ਆਪਣਾ ਜੀਵਨ ਸਫਲ ਕੀਤਾ। ਸੋ ਇਹ ਸੀ ਸਾਡਾ ਵਲੌਗ, ਸ਼ੇਅਰ ਕਰਿਓ, ਲਾਈਕ ਕਰਿਓ।